ਲੋਕ ਚਾਹੁੰਦੇ ਨੇ ਪੰਜਾਬ ਚੋਂ ਨਸ਼ਾ ਖਤਮ ਹੋਵੇ। ਲੋਕ ਚਾਹੁੰਦੇ ਨੇ ਵੀ ਪੰਜਾਬ 'ਚ ਜਿਹੜਾ ਸਿੰਥੈਟਿਕ ਡਰੱਗ ਵਿਕ ਰਿਹਾ, ਉਹ ਪੰਜਾਬ ਚੋਂ ਖਤਮ ਹੋਵੇ। ਸਰਕਾਰਾਂ ਵੀ ਚਾਹੁੰਦੀਆਂ ਨੇ ਵੀ ਪੰਜਾਬ 'ਚ ਜਿਹੜਾ ਚਿੱਟਾ ਵਿਕ ਰਿਹਾ, ਜਿਹੜਾ ਸਿੰਥੈਟਿਕ ਡਰੱਗ ਵਿਕ ਰਿਹਾ, ਇਹ ਖਤਮ ਹੋਣਾ ਚਾਹੀਦਾ। ਕੀ ਹੋ ਰਿਹਾ ਇਹਦੇ ਨਾਲ? ਪੰਜਾਬ ਵਿੱਚ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਕੀ ਕਰ ਰਹੇ ਨੇ ਨੌਜਵਾਨ? ਚਿੱਟਾ ਪੀ ਕੇ ਮਰਡਰ ਕਰ ਰਹੇ ਨੇ, ਕਤਲ ਕਰ ਰਹੇ ਨੇ, ਖੋਹਾਂ ਕਰ ਰਹੇ ਨੇ। ਕੋਈ ਵੀ ਔਰਤ ਬਾਜ਼ਾਰ 'ਚ ਸੋਨੇ ਦੀ ਚੈਨ ਪਾ ਕੇ ਨਹੀਂ ਨਿਕਲ ਸਕਦੀ। ਗਲੀ 'ਚ ਜਿਵੇਂ ਬਜ਼ੁਰਗ ਘੁੰਮਦੇ ਹੁੰਦੇ ਸੀਗੇ, ਉਹ ਨਹੀਂ ਸੋਨਾ ਪਾ ਕੇ ਘੁੰਮ ਸਕਦੇ। ਕਿਉਂ? ਜਿਹੜੇ ਚਿੱਟਾ ਪੀਣ ਦੇ ਆਦੀ ਨੇ, ਉਹਨਾਂ ਨੂੰ ਪੈਸਾ ਚਾਹੀਦਾ ਨੇ। ਉਹਨਾਂ ਨੂੰ ਨਹੀਂ ਦਿਖਦਾ ਵੀ ਸਾਹਮਣੇ ਬਜ਼ੁਰਗ ਉਧਰ ਔਰਤ ਜਾ ਰਹੀ ਹੈ, ਸਾਹਮਣੇ ਕੋਈ ਲੇਡੀਜ਼ ਆ ਰਹੀ ਹੈ। ਉਹਨਾਂ ਨੇ ਗਲੇ ਦੀ ਚੈਨ ਖੋਹਣੀ ਹੈ, ਉਹਨਾਂ ਨੇ ਗਲੇ ਚੋਂ ਚੈਨ ਲਾਹਣੀ ਹੈ, ਉਹਨਾਂ ਨੇ ਬਜ਼ੁਰਗ ਦੇ ਹੱਥੋਂ ਫੋਨ ਖੋਹਣਾ ਹੈ, ਬਜ਼ੁਰਗ ਦੇ ਹੱਥੋਂ, ਲੇਡੀਜ਼ ਦੇ ਹੱਥੋਂ ਬੈਗ ਖੋਹਣਾ ਹੈ। ਉਹਨਾਂ ਨੇ ਭਾਵੇਂ ਔਰਤ ਮਰ ਜਾਏ, ਚੈਨ ਲਾਹੁੰਦੇ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈ। ਸਵਾਲ ਤਾਂ ਇਹ ਹੈ ਵੀ ਚਿੱਟਾ ਬੰਦ ਕਿੱਦਾਂ ਹੋਏਗਾ? ਮੈਨੂੰ ਪੁਰਾਣੇ ਬਜ਼ੁਰਗਾਂ ਨਾਲ ਮੇਰੀ ਗੱਲ ਹੋਈ, ਜਿਹੜੇ ਕਹਿੰਦੇ ਸੀ ਅਸੀਂ ਖਸਖਸ ਖਾਂਦੇ ਹੁੰਦੇ ਸੀ, ਕਹਿੰਦੇ ਅਸੀਂ ਡੋਡੇ ਖਾਂਦੇ ਹੁੰਦੇ ਸੀਗੇ, ਕੁਦਰਤੀ ਤਾਕਤ ਪੰਜਾਬ ਦੀ ਧਰਤੀ ਤੇ ਪੈਦਾ ਹੁੰਦੀ ਸੀਗੀ, ਤਾਂ ਲੋਕ ਉਹਦਾ ਸੇਵਨ ਕਰਦੇ ਸੀਗੇ। ਕਹਿੰਦੇ ਅਸੀਂ ਡੋਡੇ ਖਾ ਕੇ, ਖਸਖਸ ਖਾ ਕੇ ਅਸੀਂ ਲੋਕ 10-10 ਘੰਟੇ ਕੰਮ ਕਰਦੇ ਸੀਗੇ, 12-12 ਘੰਟੇ ਕੰਮ ਕਰਦੇ ਸੀ, ਪਰ ਸਾਨੂੰ ਥਕਾਵਟ ਨਹੀਂ ਹੁੰਦੀ ਸੀ। ਦੂਜੀ ਗੱਲ, ਮੈਂ ਕਿਹਾ ਕੁਝ ਲੋਕ, ਬਜ਼ੁਰਗਾਂ ਨੂੰ ਮੈਂ ਪੁੱਛਿਆ ਵੀ ਲੋਕ ਤਾਂ ਕਹਿੰਦੇ ਵੀ ਇਹ ਵੀ ਨਸ਼ਾ। ਉਹ ਕਹਿੰਦੇ ਜੇ ਨਸ਼ਾ ਨਹੀਂ ਸੀਗਾ ਡੋਡਾ, ਡੋਡਾ ਤਾਂ ਤਾਕਤ ਦਿੰਦਾ ਸੀ। ਡੋਡੇ ਖਾ ਕੇ, ਖਸਖਸ ਖਾ ਕੇ ਅਸੀਂ ਲੋਕ 8-8, 10-10 ਘੰਟੇ ਕੰਮ ਕਰਦੇ ਸੀਗੇ। ਉਹ ਇਹਨਾਂ ਨੇ ਉਸ ਗੱਲ ਦੇ ਉੱਤੇ ਪ੍ਰਤੀਬੰਧ ਲਗਾਤਾ। ਪੰਜਾਬ 'ਚ ਖਸਖਸ ਦੀ ਖੇਤੀ ਬੰਦ ਕਰਾਤੀ, ਪੰਜਾਬ 'ਚ ਖਸਖਸ ਦੇ ਠੇਕੇ ਬੰਦ ਕਰਾਤੇ, ਠੇਕੇ ਬੰਦ ਖਸਖਸ ਦੇ ਕਰਾਤੇ, ਤਾਕਤ ਦੀ ਚੀਜ਼ ਬੰਦ ਕਰਾਤੀ, ਉਲਟਾ ਸਿੰਥੈਟਿਕ ਡਰੱਗ ਬਾਜ਼ਾਰ 'ਚ ਵਿੱਚ ਆਉਣ ਲੱਗ ਗਿਆ। ਸਾਡੀ ਨੌਜਵਾਨ ਜਵਾਨੀ ਬਰਬਾਦ ਹੋ ਰਹੀ ਚਿੱਟੇ ਕਰਕੇ। ਲੋਕ ਤਾਂ ਚਾਹੁੰਦੇ ਨੇ ਵੀ ਪੰਜਾਬ 'ਚ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ। ਲੋਕ ਤਾਂ ਚਾਹੁੰਦੇ ਨੇ ਵੀ ਪੰਜਾਬ 'ਚ ਖਸਖਸ ਦੇ ਠੇਕੇ ਖੋਲ੍ਹੇ ਜਾਣੇ ਚਾਹੀਦੇ ਆ। ਉਲਟਾ ਕੀ ਹੋ ਰਿਹਾ? ਪੰਜਾਬ ਦੇ ਨੌਜਵਾਨ ਕੰਮ ਕਰਨਾ ਬੰਦ ਕਰ ਗਏ ਨੇ। ਪੰਜਾਬ ਦੇ ਨੌਜਵਾਨ ਕੰਮ ਕਰਨਾ ਬੰਦ ਕਰ ਗਏ ਨੇ, ਕਿਉਂਕਿ ਕੁਦਰਤੀ ਤਾਕਤ ਦਾ ਸੇਵਨ ਉਹਨਾਂ ਨੂੰ ਨਹੀਂ ਮਿਲ ਰਿਹਾ। ਖੇਤਾਂ ਦੇ ਲਈ ਉਹਨਾਂ ਨੂੰ ਯੂਪੀ ਬਿਹਾਰ ਤੋਂ ਬੰਦੇ ਬੁਲਾਣੇ ਪੈ ਰਹੇ ਨੇ ਵੀ ਆਓ ਸਾਡੇ ਖੇਤਾਂ 'ਚ ਕੰਮ ਕਰੋ। ਉਹ ਵੀ ਕੰਮ ਕਰਦੇ ਨੇ, ਉਹ ਜਰਦਾ ਲਾ ਕੇ ਕੰਮ ਕਰਦੇ ਨੇ। ਪੰਜਾਬੀ ਜਰਦੇ ਦਾ ਸੇਵਨ ਨਹੀਂ ਕਰਦਾ। ਪੰਜਾਬੀ ਕਹਿੰਦਾ ਵੀ ਜਿਹੜੀ ਕੁਦਰਤੀ ਚੀਜ਼ ਆ, ਮੈਂ ਖੇਤ 'ਚ ਉਗਾਈ ਸੀਗੀ, ਜਿਹੜੀ ਖਸਖਸ, ਜਿਹਨੂੰ ਡੋਡਾ ਕਹਿ ਦਿੰਦੇ ਆਪਾਂ, ਉਹ ਚਾਹ 'ਚ ਘੋਲ ਕੇ ਪੀ ਲਈ ਤਾਂ ਸਾਰਾ ਦਿਨ ਕੰਮ ਕਰਦਾ ਸੀਗਾ। ਪਰ ਉਹਨਾਂ ਨੇ ਇਹ ਵੀ ਕਿਹਾ, ਮੈਂ ਕਿਹਾ ਲੋਕ ਕਹਿੰਦੇ ਨੇ ਨਸ਼ਾ, ਇਹ ਵੀ ਨਸ਼ਾ ਕਰਕੇ ਵੀ ਨਸ਼ਾ ਹੈ। ਉਹ ਕਹਿੰਦੇ ਇਹ ਨਸ਼ਾ ਨਹੀਂ ਸੀਗਾ। ਕਹਿੰਦੇ ਦੱਸੋ ਕਿਸੇ ਨੇ ਖਸਖਸ ਖਾ ਕੇ ਕਿਸੇ ਦਾ ਮਰਡਰ ਕੀਤਾ, ਕਿਸੇ ਦੀ ਖੋਹ ਕੀਤੀ? ਬੜੇ ਲੋਕ ਕਹਿ ਰਹੇ, ਭਾਈ ਸਾਹਿਬ, ਸੁਣਨ ਦੀ ਗੱਲ ਹੈ, ਲੋਕ ਕਹਿੰਦੇ ਕਿਸੇ ਨੇ ਖਸਖਸ ਖਾ ਕੇ ਕਿਸੇ ਦਾ ਮਰਡਰ ਕੀਤਾ ਸੀ। ਉਲਟਾ ਕੀ ਹੋ ਰਿਹਾ? ਗਲੀ ਦੇ ਬਾਹਰ 'ਚ ਸ਼ਰਾਬ ਦੇ ਠੇਕੇ ਖੋਲ੍ਹੇ ਜਾ ਰਹੇ ਨੇ। ਕਿਆ ਉਹ ਨਸ਼ਾ ਨਹੀਂ ਹੈ? ਅਗਰ ਠੇਕੇ ਖੋਲ੍ਹਣੇ ਸੀਗੇ, ਖਸਖਸ ਦੇ ਕਿਉਂ ਨਹੀਂ ਖੋਲ੍ਹੇ ਗਏ? ਅਫੀਮ ਦੇ ਠੇਕੇ ਕਿਉਂ ਨਹੀਂ ਖੋਲ੍ਹੇ ਜਾਂਦੇ?
ਕਿਆ ਕਿਸੇ ਨੇ ਅਫੀਮ ਖਾ ਕੇ ਕਿਸੇ ਦਾ ਮਰਡਰ ਕੀਤਾ? ਕਿਆ ਤੁਸੀਂ ਕਿਸੇ ਨੇ ਸੁਣਿਆ? ਮੈਂ ਤੁਹਾਨੂੰ ਪੁੱਛ ਰਿਹਾ ਭਾਈ ਸਾਹਿਬ, ਕਿਆ ਤੁਸੀਂ ਸੁਣਿਆ ਕਿਸੇ ਨੇ ਅਫੀਮ ਖਾ ਕੇ, ਖਸਖਸ ਖਾ ਕੇ ਕਿਸੇ ਦਾ ਮਰਡਰ ਕੀਤਾ ਹੋਵੇ, ਕਿਸੇ ਦੀ ਖੋਹ ਕੀਤੀ ਹੋਵੇ? ਅਗਰ ਰਜੀਵ ਟੰਡਨ ਪੰਜਾਬ ਦਾ ਮੁੱਖ ਮੰਤਰੀ ਹੁੰਦਾ ਤਾਂ ਪਹਿਲਾਂ ਪੰਜਾਬ ਵਿੱਚ ਖਸਖਸ ਦੀ ਖੇਤੀ ਕਰਾਂਦਾ, ਪੰਜਾਬ ਵਿੱਚ ਖਸਖਸ ਦੇ ਠੇਕੇ ਖੁਲਵਾਉਂਦਾ। ਧਿਆਨ ਦੇਣ ਦੀ ਗੱਲ ਹੈ, ਮੈਂ ਸਰਕਾਰਾਂ ਨੂੰ ਵੀ ਕਹਾਂਗਾ ਵੀ ਇਸ ਗੱਲ ਲਈ ਜ਼ਰੂਰ ਧਿਆਨ ਦਿੱਤਾ ਜਾਵੇ। ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।